ਜ਼ਿੰਦਗੀ ਦੇ ਫਾਰਮੂਲੇ ਬੜੇ ਔਖੇ ਨੇ, ਕਿ ਜ਼ਿੰਦਗੀ ਦੇ ਫਾਰਮੂਲੇ ਬੜੇ ਔਖੇ ਨੇ। ਜ਼ਿੰਦਗੀ ਪੈਰ ਪੈਰ ਤੇ ਇਮਤਿਹਾਨ ਲੈਂਦੀ ਹੈ, ਕਿ ਜ਼ਿੰਦਗੀ ਪੈਰ ਪੈਰ ਤੇ ਇਮਤਿਹਾਨ ਲੈਂਦੀ ਹੈ। ਐਸੇ ਸਬਕ ਸਿਖਾਉਂਦੀ ਹੈ ਜ਼ਿੰਦਗੀ ਕਿ ਜਿਹੜੇ ਇਨਸਾਨ ਨੇ ਕਦੇ ਸੋਚੇ ਵੀ ਨਹੀਂ ਹੁੰਦੇ, ਕਿ ਜਿਹੜੇ ਇਨਸਾਨ ਨੇ ਕਦੇ ਸੋਚੇ ਵੀ ਨਹੀਂ ਹੁੰਦੇ। ਜ਼ਿੰਦਗੀ ਐਸੇ ਸਬਕ ਸਿਖਾਉਂਦੀ ਹੈ ਕਿ ਜ਼ਿੰਦਗੀ ਦੇ ਫਾਰਮੂਲੇ ਐਸੇ ਗੁੰਝਲਦਾਰ ਨੇ ਕਿ ਇਹ ਜੋ ਗਣਿਤ ਦੇ ਫਾਰਮੂਲੇ ਹੁੰਦੇ ਨੇ, ਉਹ ਤਾਂ ਕੁਝ ਵੀ ਨਹੀਂ, ਉਹ ਤਾਂ ਕੁਝ ਵੀ ਨਹੀਂ, ਉਹ ਤਾਂ ਫਿਰ ਵੀ ਹੱਲ ਹੋ ਜਾਂਦੇ ਹਨ। ਪਰ ਜ਼ਿੰਦਗੀ ਦੇ ਅਜਿਹੇ ਫਾਰਮੂਲੇ ਨੇ ਕਿ ਕਿਸੇ ਨੂੰ ਸਮਝ ਹੀ ਨਹੀਂ ਆਉਂਦੇ, ਕਿ ਕਿਸੇ ਨੂੰ ਸਮਝ ਹੀ ਨਹੀਂ ਆਉਂਦੇ। ਜ਼ਿੰਦਗੀ ਦੀ ਪਰਿਭਾਸ਼ਾ, ਜ਼ਿੰਦਗੀ ਦੀ ਪਰਿਭਾਸ਼ਾ ਦੇਣ ਲੱਗਿਆਂ ਪਤਾ ਨਹੀਂ ਕਿੰਨਾ ਕਿੰਨਾ ਤਜਰਬੇਕਾਰ ਹੋਣਾ ਪੈਂਦਾ, ਪਰ ਫਿਰ ਵੀ ਪਰਿਭਾਸ਼ਾ ਦਿੱਤੀ ਨਹੀਂ ਜਾਂਦੀ, ਪਰਿਭਾਸ਼ਾ ਦਿੱਤੀ ਨਹੀਂ ਜਾਂਦੀ।